ਅਕਾਲ, ਮੈਂ Dr. Gouravjeet. ਇਸ ਵੀਡੀਓ ਦੇ ਵਿੱਚ ਆਪਾਂ ਔੜ ਤੇ ਝੋਨੇ ਦੀ ਗੱਲ ਕਰਾਂਗੇ। ਤੇ ਆਹ ਝੋਨਾ ਆਪਾਂ ਦੇਖ ਸਕਦੇ ਹਾਂ ਬਈ ਇਹਨੂੰ ਦਸ ਦਿਨ ਤੋਂ ਉੱਤੇ ਹੋ ਗਏ ਪਾਣੀ ਲਾਏ ਨੂੰ। ਹਾਲਾਂਕਿ ਪਹਿਲਾਂ ਇਹ 'ਚ ਪਾਣੀ ਖੜਾ ਰੱਖਿਆ ਤੇ ਉਸ ਤੋਂ ਬਾਅਦ ਆ ਦੇਖ ਸਕਦੇ ਹਾਂ ਆਪਣਾ ਝੋਨਾ ਵੀ ਇਹ ਕਿਵੇਂ ਦਾ। ਤੇ ਆ ਇਹਨੂੰ ਹੁਣ ਦਸ ਦਿਨਾਂ ਬਾਅਦ ਆਪਾਂ ਪਾਣੀ ਲਾ ਰਹੇ ਹਾਂ। ਤੇ ਆਹ ਹੁਣ ਪਾਣੀ ਇਹਦੇ 'ਚ ਚੱਲ ਰਿਹਾ। ਦੋ ਇਹ 'ਚ ਰੇਹ ਪਾਏ ਨੇ, ਹੋਰ ਇਹਦੇ 'ਚ ਕੁਛ ਨਹੀਂ ਪਾਇਆ ਹੋਇਆ। ਦੋ ਯੂਰੀਆ ਦੇ ਗੱਟੇ ਤੇ ਪੀ ਆਰ ਇੱਕ ਸੌ ਇਕੱਤੀ ਕਿਸਮਾਂ ਇਹ। ਤੇ ਆ ਤੀਜੀ ਝੋਲੀ ਅੱਜ ਮੈਂ ਚੱਕੀ ਹੋਈ ਆ ਹੁਣ, ਔਰ ਇਹ ਪਿਆ। ਇਹ ਇੱਕ ਏਕੜ ਤੋਂ ਥੋੜ੍ਹਾ ਜਿਹਾ ਜ਼ਿਆਦਾ ਆ ਵਾਹਣ, ਤੇ ਇਹਦੇ 'ਚ ਸਵਾ ਕੁ ਥੈਲਾ ਪਾਵਾਂਗੇ, ਉਸ ਤੋਂ ਬਾਅਦ ਇਹਨੂੰ ਬੰਦ ਕਰ ਦਾਂਗੇ। ਤਾਂ ਇਹਦੇ 'ਚ ਵੀਡੀਓ ਦੇ ਵਿੱਚ ਮੇਰੇ ਕਹਿਣ ਦਾ ਮਤਲਬ ਜਾਂ ਵੀਡੀਓ ਬਣਾਉਣ ਦਾ ਇੱਕੋ ਹੀ ਮਕਸਦ ਸੀ ਬਈ ਐਵੇਂ ਪਾਣੀ ਭਰਨ ਨਾਲੋਂ ਵੀ ਆਪਾਂ ਜਿਵੇਂ ਹੁਣ ਔੜ ਚੱਲ ਰਹੀ ਹੈ, ਇਹਦੇ 'ਚ ਗਰਮੈਸ਼ ਬਹੁਤ ਹੈ, ਤੇ ਪਾਣੀ ਭਰ ਭਰ ਕੇ ਰੱਖਣ ਨਾਲ ਝੋਨੇ ਦਾ ਜਿਹੜਾ ਨੁਕਸਾਨ ਵੀ ਹੋਇਆ ਕਾਫੀ ਜਾਂ ਹੋ ਰਿਹਾ ਜਾਂ ਝੋਨਾ ਚੱਲ ਨਹੀਂ ਰਿਹਾ। ਤੇ ਇਹਦੇ 'ਚ ਆਪਾਂ ਪਾਣੀ ਬਹੁਤ ਸੁਕਾ ਸੁਕਾ ਕੇ ਲਾ ਰਹੇ ਹਾਂ। ਤੇ ਆਹ ਸਾਰੇ ਸਾਰਾ ਝੋਨਾ ਦੇਖ ਦੇਖ ਸਕਦੇ ਹਾਂ ਦੂਰ ਤੱਕ। ਆਹ ਹਾਲੇ ਛੱਬੀ ਕੱਲ੍ਹ ਲਾਈ ਹੈ। ਆਹ ਸਾਰਾ ਝੋਨਾ ਆਪਣਾ ਹੀ ਹੈ ਤੇ ਕਿਤੇ ਕੋਈ ਕਮੀ ਨਜ਼ਰ ਨਹੀਂ ਆ ਰਹੀ। ਸਾਰੇ ਝੋਨੇ ਨੂੰ ਆਪਾਂ ਨੇ ਪੂਰਾ ਪਾਣੀ ਲਵਾ ਲਵਾ ਪੰਜ ਪੰਜ ਛੇ ਛੇ ਦਿਨਾਂ ਬਾਅਦ ਪਾਣੀ ਪਾਇਆ। ਤੇ ਹਾਲਾਂਕਿ ਇਹ 'ਤੇ ਜਿਹੜੀ ਤੱਤਾਂ ਵਾਲੀ ਸਪਰੇਅ ਆਪਾਂ ਉਹ ਵੀ ਨਹੀਂ ਕਰੀ ਹੈਗੀ, ਉਹ ਜਿਹੜਾ ਪਰਲੇ ਪਾਸੇ ਆ ਝੋਨਾ ਉਹਦੇ 'ਚੋਂ ਕਰੀ ਤੀ। ਵੀ ਜੇ ਆਪਾਂ ਨੂੰ ਜ਼ਿਆਦਾ ਕੋਈ ਕਿਤੇ ਜ਼ਰੂਰਤ ਲੱਗਦੀ ਹੈ ਤਾਂ ਆਪਾਂ ਉਹ ਤੱਤਾਂ ਵਾਲੀ ਸਪਰੇਅ ਕਰ ਸਕਦੇ ਹਾਂ, ਅਦਰਵਾਈਜ਼ ਝੋਨੇ ਨੂੰ ਪਾਣੀ ਸੁਕਾ ਸੁਕਾ ਕੇ ਲਾਓ ਤਾਂ ਕਿ ਗਰਮੀ ਦੇ ਵਿੱਚ ਝੋਨਾ ਡੋਲੇ ਨਾ, ਝੋਨੇ ਨੂੰ ਕੁਛ ਨਹੀਂ ਹੁੰਦਾ। ਆ ਦੇਖੋ ਆਹ ਹੁਣ ਭਾਵੇਂ ਇਹਦੇ 'ਚ ਤੇੜਾਂ ਵੀ ਹੈਗੀਆਂ ਜਿਹੜੀਆਂ ਆਪਾਂ ਦੇਖ ਸਕਦੇ ਹਾਂ ਥੋੜ੍ਹੀ ਥੋੜ੍ਹੀ, ਪਰ ਇਹ ਕੋਈ ਵੱਡੀ ਗੱਲ ਨਹੀਂ ਹੈ, ਇਹ ਸਾਰੀਆਂ ਤਰੇੜਾਂ ਮਰ ਜਾਣਗੀਆਂ। ਆ ਮੈਂ ਭੱਜਿਆ ਫਿਰਦਾ ਇਹਦੇ 'ਚ ਝੋਨੇ 'ਚ। ਇੱਕ ਪਿੱਛੇ ਵੀਡੀਓ ਵੀ ਪਾਈ ਹੋਈ ਸੀ, ਬਾਈ ਸਕੂਟਰ ਲਈ ਫਿਰਦਾ ਸੀਗਾ, ਬੜੀ ਵਾਇਰਲ ਵੀ ਹੋਈ ਆ। ਤਾਂ ਵੀ ਇਹਦੇ 'ਚ ਕੋਈ ਐਡੀ ਖਾਸ ਲੰਬੀ ਚੌੜੀ ਗੱਲ ਨਹੀਂ ਹੈਗੀ ਵੀ ਆਪਾਂ ਪਾਣੀ ਸੁਕਾ ਤਾ ਆਪਣਾ ਝੋਨਾ ਮਰ ਗਿਆ, ਐਂ ਹੋ ਗਿਆ, ਉਹ ਇਹ ਬਚਦੇ ਨਹੀਂ ਹੁਣ। ਤਾਂ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ, ਪਾਣੀ ਸੁਕਾ ਸੁਕਾ ਕੇ ਲਾਓ, ਨਾਲੇ ਪਾਣੀ ਬਚਦਾ ਤੇ ਨਾਲੇ ਝੋਨਾ ਤੰਦਰੁਸਤ ਰਹਿੰਦਾ, ਤੇ ਤੀਸਰੀ ਗੱਲ ਬਿਮਾਰੀ ਵੀ ਨਹੀਂ ਆਉਂਦੀ ਕੋਈ। ਹੁਣ ਇਹ ਸੁੱਕ ਕੇ ਜਮਾਂ ਸੁਕਾ ਕੇ ਪਾਣੀ ਲਾਇਆ, ਹੁਣ ਇਹਦੇ 'ਚ ਬਿਮਾਰੀ ਕਿੱਥੋਂ ਆ ਜਾਊ? ਆਈਆਂ ਪਾਣੀ ਲਾਤਾ, ਹੁਣ ਇਹ ਫੇਰ ਇਹਦੇ ਵਿੱਚ ਜਮਾਂ ਪਾਣੀ ਸੁਕਾ ਕੇ ਫੇਰ ਲਾਵਾਂਗੇ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।